ਜੀ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਇਹ ਖਬਰ ਨਾ ਬੜੀ ਮੈਨੂੰ ਚੀਸ ਦੇਣ ਵਾਲੀ ਵੀ ਲੱਗੀ ਤੇ ਹੈਰਾਨ ਕਰਨ ਵਾਲੀ ਵੀ। ਪਤਾ ਨਹੀਂ ਕਿਵੇਂ ਕਿਵੇਂ ਦਾ ਮਾਹੌਲ ਬਣ ਰਿਹਾ, ਲੋਕ ਕੀ ਕੀ ਕਾਰਵਾਈਆਂ ਇਹੋ ਜਿਹੀਆਂ ਕਰਦੇ ਜਾ ਰਹੇ ਆ। ਸੋਸ਼ਲ ਮੀਡੀਆ ਨੇ ਤੇ ਗੇਮਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲਦੀਆਂ, ਉਹਨਾਂ ਨੇ ਲੋਕਾਂ ਨੂੰ ਕਹਿ ਲਓ, ਜਿਵੇਂ ਆਪਾਂ ਸ਼ਬਦ ਵਰਤ ਲਈਏ ਨਾ ਵੀ ਮੈਂਟਲੀ ਤੌਰ ਤੇ ਉਹਨਾਂ ਨੂੰ ਨੰਗੇ ਕਰਤਾ, ਜ਼ਹਿਨੀ ਤੌਰ ਤੇ ਦਿਵਾਲਾ ਨਿਕਲ ਗਿਆ ਲੋਕਾਂ ਦਾ। ਇੱਦਾਂ ਦੀ ਇੱਕ ਖਬਰ ਆਈ ਹੈ। ਨਾਲੇ ਜੇ ਕੋਈ ਕੋਈ ਬੱਚਾ ਇੱਦਾਂ ਦੀ ਕੋਈ ਛੋਟਾ ਅਣਜਾਣ ਕੋਈ ਗੱਲ ਕਰੇ, ਕੋਈ ਕੰਮ ਕਰੇ ਤੇ ਫਿਰ ਵੀ ਮੰਨ ਲਈਏ। ਕਹਿੰਦੇ ਇੱਕ ਵਕੀਲ ਹੈ, ਉਹਨੇ ਕਿਸੇ ਗੇਮ ਦੇ ਚੱਕਰ ਦੇ ਵਿੱਚ ਪੈ ਕੇ ਉਹ ਇੰਨਾ ਉਲਝਿਆ ਤੇ ਫਿਰ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਯਾਰਾਂ ਦੋਸਤਾਂ ਦੇ ਸਾਹਮਣੇ ਨੁਮਾਇਸ਼ ਕਰ ਆਪਣੀ।
ਜੀ।
ਇਹੋ ਜਿਹੇ ਵੀ ਕੀ ਮਤਲਬ ਬਿਪਤਾ ਪਈ ਹੋਈ ਹੈ ਲੋਕਾਂ ਨੂੰ।
ਜੀ ਜੀ ਪਹਿਲੀ ਗੱਲ ਤੇ ਇਹ, ਮੈਂ ਥੋੜੀ ਜਿਹੀ ਗੁਸਤਾਖੀ ਚਾਹਾਂਗਾ ਕਰੈਕਸ਼ਨ ਕਰਨ ਦੀ ਕਿ ਉਹ ਪੇਸ਼ੇ ਤੋਂ ਵਕੀਲ ਨਹੀਂ ਹੈ, ਉਹ ਪਾਇਲਟ ਹੈ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਪ੍ਰੋਫੈਸ਼ਨਲ ਪਾਇਲਟ ਹੈ।
ਜੀ ਜੀ ਹੂੰ ਹੂੰ ਫਿਰ ਤਾਂ ਉਹ ਉਦੋਂ ਵੀ ਕਿਆ ਉੱਚੀ ਉਡਾਨ ਵਾਲਾ ਬੰਦਾ ਹੈ।
ਬਿਲਕੁਲ ਬਿਲਕੁਲ, ਜਿਹਦੀ ਇਹ ਖਬਰ ਆਈ ਆ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਨੇ ਨਾ ਉਹ ਹੈਰਾਨ ਕਰਦੀਆਂ ਨੇ ਕਿ ਸਮਾਜ ਦੇ ਵਿੱਚ ਕੀ ਕੁਝ ਚੱਲਦਾ ਹੈ। ਅੱਗੇ ਕੇਰਲ ਤੋਂ ਖਬਰ ਆਈ ਸੀਗੀ ਪਿਛਲੇ ਸਾਲ ਕਿ ਉੱਥੇ ਜੋ ਵਾਈਫ ਸਵੈਪਿੰਗ ਦੀ ਗੇਮ ਹੈ, ਜਿਵੇਂ ਕਹਿ ਲਓ ਪੰਜਾਬੀ ਚ ਆਪਾਂ ਕਹੀਏ ਕਿ ਘਰ ਵਾਲੀਆਂ ਵਟਾਉਣ ਵਾਲੀ ਵਾਰੀ ਵੱਟਾ ਜੋ ਇਹ ਚੱਲਦਾ ਹੈ ਇੱਕ ਬਹੁਤ ਵੱਡੀ ਕਲਾਸ ਦੇ ਵਿੱਚ, ਤੇ ਕਹਿੰਦੇ ਆ ਕਿ ਉਹ ਇੱਕ ਪਤਨੀ ਸੀ, ਉਹ ਦੁਖੀ ਆ ਗਈ ਤੇ ਫਿਰ ਉਹਨੇ ਸਾਰਾ ਰਾਜ਼ ਖੋਲ ਦਿੱਤਾ ਸੀ।
ਜੀ ਹੂੰ ਹੂੰ ਜੀ।
ਕੇਰਲ ਦੇ ਵਿੱਚ ਤੁਸੀਂ ਜੇ ਦੇਖੋਗੇ ਗੂਗਲ ਕਰਕੇ ਤੁਹਾਨੂੰ ਇਹ ਖਬਰ ਮਿਲ ਜਾਣੀ ਆ, ਕਿਉਂਕਿ ਖਬਰਾਂ ਚੋਂ ਲੰਘਦੇ ਆ ਕਰਦੇ ਆ, ਜਦੋਂ ਅਸੀਂ ਇਸ ਗਲੀ ਚੋਂ ਗੁਜ਼ਰਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਕਰੀਏ ਭਾਵੇਂ ਨਾ, ਉਹ ਆਲੇ ਦੁਆਲੇ ਨਾ ਜ਼ਿਹਨ 'ਚ ਬੈਠੇ ਹੁੰਦੇ ਆ ਕਿ ਫਲਾਣੇ ਦਾ ਘਰ ਇੱਥੇ ਆ ਗਲੀ 'ਚ, ਫਲਾਣੇ ਦਾ ਘਰ ਇੱਥੇ, ਭਾਵੇਂ ਉਹਦੇ ਘਰ ਚਾਹ ਪਾਣੀ ਪੀਣ ਨਾ ਜਾਏ, ਠੀਕ ਹੈ ਨਾ ਜੀ।
ਜੀ। ਹੂੰ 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 ਜੀ, ਬਿਲਕੁਲ ਬਿਲਕੁਲ, ਨਾ ਜਾਈਏ, ਸਹੀ ਗੱਲ ਹੈ ਜੀ।
ਸੋ ਗੱਲ ਇਹ ਆ ਕਿ ਇਹ ਹੁਣ ਮਾਮਲਾ ਜਿਹੜਾ ਪਿਛਲੇ ਦਿਨੀ ਬੜਾ ਚਰਚਿਤ ਰਿਹਾ, ਇਹਦੇ 'ਚ ਇੱਕ ਬੀਬੀ ਆ ਜਿਹੜੀ ਕਿ ਪੇਸ਼ੇ ਤੋਂ ਆਰਟਿਸਟ ਸੀ, ਦੋਹਾਂ ਦੀ ਚਲੋ ਜਾਣ ਪਛਾਣ ਹੋਈ ਕਈ ਸਾਲ ਪਹਿਲਾਂ, ਕਰੋਨਾ ਦੇ ਨੇੜ ਤੇੜ ਆ ਕੇ ਇਹਨਾਂ ਨੇ ਦੋਨਾਂ ਨੇ ਸ਼ਾਦੀ ਕਰ ਲਈ।
ਜੀ। ਹੂੰ ਜੀ।
ਲਖਨਊ ਰਹਿੰਦੇ ਸੀ ਪਹਿਲਾਂ, ਬਾਅਦ 'ਚ ਮੁੰਬਈ ਸ਼ਿਫਟ ਹੋ ਗਏ ਕਿਉਂਕਿ ਉਹ ਪ੍ਰੋਫੈਸ਼ਨਲ ਪਾਇਲਟ ਸੀਗਾ ਸ਼ੌਹਰ ਉਹਦਾ।
ਜੀ ਜੀ ਹੂੰ
ਉੱਥੇ ਜਾ ਕੇ ਪਹਿਲਾਂ ਤੇ ਸਭ ਕੁਝ ਠੀਕ ਰਿਹਾ, ਪਰ ਬਾਅਦ ਦੇ ਵਿੱਚ ਉਹਨੇ ਕੁਝ ਹੋਰ ਹੀ ਸੋਚ ਰੱਖਿਆ ਸੀ। ਉਹ ਜਿਹੜੀ ਤੁਹਾਨੂੰ ਯਾਦ ਹੋਣਾ, ਤੁਸੀਂ ਵੀ ਛੋਟੇ ਹੁੰਦਿਆਂ ਕਿਤੇ ਖੇਡ ਖੇਡੀ ਹੋਏਗੀ, ਉਹ ਬੋਤਲ ਨਹੀਂ, ਬੋਤਲ ਦਾ ਮੂੰਹ ਜਿੱਧਰ ਨੂੰ ਜਾਂਦਾ ਹੈ ਤਾਂ ਉੱਥੇ ਫਿਰ ਇਹ ਹੁੰਦਾ ਕਿ ਜਾਂ ਚੈਲੰਜ ਐਕਸੈਪਟ ਕਰੋ ਜਾਂ ਹਾਰ ਮੰਨੋ, ਕੁਛ ਇਸ ਤਰ੍ਹਾਂ ਉਹ ਗੇਮ ਖੇਡਦੇ ਹੁੰਦੇ ਸੀ ਛੋਟੇ ਹੁੰਦਿਆਂ।
ਚੰਨ ਚੜਾ ਦਿੱਤਾ ਹੈ। ਜੀ, ਜੀ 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 ਹੂੰ ਹੂੰ
ਤਾਂ ਉਸ ਤਰ੍ਹਾਂ ਦੀ ਗੇਮ ਖੇਡ ਕੇ ਕਹਿੰਦੀ ਵੀ ਇਹਨੇ ਤੇ ਹੋਰ ਹੀ ਕਰਨਾ ਸ਼ੁਰੂ ਕਰ ਦਿੱਤਾ ਕਿ ਲੀੜੇ ਲਾਹ ਮੇਰੇ ਦੋਸਤਾਂ ਦੇ ਸਾਹਮਣੇ,
ਹੂੰ
ਲੀੜੇ ਲਾਹ। ਉਹਨੇ ਬਹੁਤ ਵਾਰੀ ਸਮਝਾਇਆ, ਇੱਕ ਦੋ ਵਾਰੀ, ਫਿਰ ਮੁੜ ਕੇ ਹੁਣ ਉਹਨੇ ਪਰਚਾ ਦਰਜ ਕਰਵਾ ਦਿੱਤਾ। ਤਾਂ ਇਹ ਸਾਡੇ ਬਿਲਕੁਲ ਸਾਡੇ ਸਮਾਜ ਦੇ ਵਿੱਚ ਜੋ ਨਿਘਾਰ ਹੈ, ਤਾਂ ਮੇਰੇ ਖਿਆਲ ਦੇ ਨਾਲ ਇਹ ਇਹ ਉਹਦਾ ਇੱਕ ਪ੍ਰਤੱਖ ਨਮੂਨਾ ਹੈ ਕਿ ਸਾਡੇ ਸਮਾਜ ਦੇ ਵਿੱਚ ਯਾਰ ਨੈਤਿਕ ਕਦਰਾਂ ਕੀਮਤਾਂ ਕਿੰਨੀਆਂ ਗਿਰ ਗਈਆਂ।
ਕਮਾਲਾਂ ਹੀ ਕਰਦੇ ਨੇ ਲੋਕ। ਜੀ
ਮੈਂ ਤੇ ਇੱਥੋਂ ਤੱਕ ਗਿਣਦਾ ਕਿ ਜਿਹੜਾ ਬੰਦਾ ਆਪਣੇ ਬੈੱਡਰੂਮ ਦੀ ਵੀ ਗੱਲ ਕਰਦਾ ਨਾ ਆਪਦੇ ਯਾਰਾਂ ਦੋਸਤਾਂ, ਇਹ ਕਈਆਂ ਨੂੰ ਆਦਤ ਆਪਣੇ ਪੰਜਾਬ 'ਚ ਵੀ ਹੈਗੀ ਜੇ, ਤੇ ਮੈਂ ਕਹਾਂ ਕਿ ਬਦਕਿਸਮਤੀ ਨਾਲ ਮੈਂ ਆਪਦੇ ਕੁਝ ਬੇਲੀਆਂ ਨੂੰ ਵੀ ਟੋਕਿਆ ਕਿ ਬਈ ਜੇ ਤੁਸੀਂ ਆਪਣੇ ਬੈੱਡਰੂਮ ਦੀ ਗੱਲ ਵੀ ਆ ਕੇ ਕਿਤੇ ਬਾਹਰ ਕਰਦੇ ਹੋ ਨਾ, ਸਮਝ ਲਓ ਕਿ ਤੁਸੀਂ ਆਪਣੀ ਘਰਵਾਲੀ ਨੂੰ ਉੱਥੇ ਨੰਗੇਜ਼ ਦੇ ਰਹੇ ਜੇ।
ਜੀ। ਬਿਲਕੁਲ। ਹੂੰ ਜੀ, ਜੀ।
ਜੇ ਸਹੀ ਤੁਸੀਂ ਕਬੀਲਦਾਰ ਹੋ, ਸਹੀ ਤੁਸੀਂ ਆਪਦੀ ਫੈਮਿਲੀ ਦੇ ਪ੍ਰੋਟੈਕਟਰ ਹੋ, ਜੋ ਗ੍ਰਹਿਸਥ ਜੀਵਨ ਸਾਨੂੰ ਦਿੱਤਾ ਹੈ, ਇੱਕ ਇੱਕ ਤਰ੍ਹਾਂ ਨਾਲ ਇਹ ਵੀ ਇੱਕ ਪਾਲਣ ਹੈ, ਜ਼ਰੂਰੀ ਹੈ ਸਾਡੇ ਵਾਸਤੇ।
ਜੀ ਜੀ।
ਤੇ ਜੇ ਸਹੀ ਗ੍ਰਹਿਸਥੀ ਜੀਵਨ ਦੇ ਵਿੱਚ ਤੁਸੀਂ ਸਹੀ ਕਿਰਦਾਰ ਰੱਖਦੇ ਹੋ ਤੇ ਇਹ ਚੀਜ਼ ਵੀ ਜਿਹੜੀ ਹੈ ਨਾ ਨਹੀਂ ਕਰਨੀ ਚਾਹੀਦੀ, ਤੇ ਆਹ ਜੋ ਕਰਤੂਤਾਂ ਕਰਦੇ ਤੇ ਕਰਨ ਦੀ ਕੀ ਲੋੜ ਹੈ?
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਪੰਜਾਬ 'ਚ ਵੀ ਵਾਧੂ ਇਦਾਂ ਦੇ ਮਸਲੇ, ਅਮੀਰਾਂ ਦੇ ਕਹਿੰਦੇ ਸ਼ੌਂਕ ਹੁੰਦੇ ਨੇ।
ਨਹੀਂ, ਇਹੋ ਜਿਹੇ ਸ਼ੌਂਕਾਂ ਨੂੰ ਭੱਠ 'ਚ ਪਾਓ। ਕੀ ਸ਼ੌਂਕ ਹੈ?
ਸਹੀ ਗੱਲ, ਇਹ ਕਾਹਦਾ ਸ਼ੌਂਕ ਹੋਇਆ?
ਸ਼ੌਂਕ ਅੱਡ ਹੋ ਜਾਓ ਫਿਰ, ਕੋਈ ਵਿਆਹ ਇਹੀ ਅੰਗਰੇਜ਼ਾਂ ਵਾਂਗੂ ਕਰੋ ਫਿਰ, ਠੀਕ ਹੈ ਨਾ, ਅੱਡ ਹੋ ਜਾਓ।
ਜੀ
ਜਦੋਂ ਤੁਸੀਂ ਇੱਕ ਰਿਸ਼ਤੇ ਤੋਂ ਅੱਕ ਗਏ ਹੋ, ਫਰਜ਼ ਕਰੋ, ਕਾਹਦੇ ਵਾਸਤੇ? ਨਵੇਂਪਣ ਵਾਸਤੇ ਹੈ ਨਾ, ਕਿ ਤੁਸੀਂ ਫਿਜ਼ੀਕਲੀ ਹੋਣ ਵਾਸਤੇ ਸ਼ਾਇਦ ਤੁਹਾਨੂੰ ਬਈ ਉਹ ਸਮੱਸਿਆ ਆਉਂਦੀ ਹੈ।
ਜੀ ਜੀ ਜੀ। ਹੂੰ।
ਪਹਿਲੀ ਗੱਲ, ਜੇ ਦੋਨਾਂ ਨੂੰ ਆਉਂਦੀ ਹੈ ਤੇ ਕੰਟਰੋਲ ਕਰ ਲਓ, ਠੀਕ ਹੈ।
ਜੀ।
ਜੇ ਨਹੀਂ ਤੇ ਫਿਰ ਉਹ ਰਿਸ਼ਤੇ 'ਚ ਰਹਿ ਹੀ ਕੀ ਗਿਆ?
ਹੂੰ ਹੂੰ ਹੂੰ।
ਜਿੱਥੇ ਤੁਹਾਨੂੰ ਮਤਲਬ ਕਿ ਤਾਜ਼ਗੀ ਚਾਹੀਦੀ ਹੈ ਤੇ ਫਿਰ ਤਾਜ਼ਗੀ ਪੱਕੀ ਰੱਖ ਲਓ, ਉਹਨਾਂ ਨਾਲ ਰਿਸ਼ਤੇ ਨੂੰ ਕਾਹਤੋਂ ਬੱਝੀ ਰੱਖਣਾ, ਬੰਨੀ ਰੱਖਣਾ?
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਸੋ ਮੈਂ ਤੇ ਇਹਨਾਂ ਚੀਜ਼ਾਂ ਨੂੰ ਚਾਹੇ ਐਲੀਟ ਕਲਾਸ 'ਚ ਹੈ, ਚਾਹੇ ਕਿਤੇ ਵੀ ਹੈ, ਤਾਂ ਮੈਂ ਤੇ ਨਹੀਂ ਸਹੀ ਮੰਨਦਾ। ਹਾਲਾਂਕਿ ਚਲੋ ਠੀਕ ਹੈ, ਬਹੁਤ ਲਿਬਰਲ ਆ, ਬਹੁਤ ਹੱਦ ਤੱਕ ਰੂੜੀਵਾਦੀ ਨਹੀਂ ਹੈਗੇ ਉਹ, ਪਰ ਉਹ ਵੀ ਉਹਦੀ ਵੀ ਕੋਈ ਹੱਦ ਹੁੰਦੀ ਹੈ ਯਾਰ, ਉਹਦੀ ਵੀ ਕੋਈ ਹੱਦ ਹੁੰਦੀ ਹੈ।
ਜੀ। ਬਿਲਕੁਲ, ਪਰ ਇੰਨਾ ਵੀ ਨਹੀਂ, ਇੰਨਾ ਵੀ ਲਿਬਰਲ ਨਹੀਂ ਹੁੰਦਾ, ਬਿਲਕੁਲ ਜੀ। ਜੀ। ਸੀਰਾ ਜੀ ਕਹਿ ਰਹੇ ਨੇ ਪਹਿਲਾਂ ਨਾਵਲਾਂ 'ਚ ਪੜ੍ਹਦੇ ਹੁੰਦੇ ਸੀ ਇਹੋ ਜਿਹੀਆਂ ਗੱਲਾਂ, ਪਰ ਹੁਣ ਤਾਂ ਜੀ ਵਾਪਰਨ ਲੱਗੀਆਂ ਨੇ ਆਮ।
ਹਾਂ ਬਿਲਕੁਲ, ਇਹ ਇਹ ਇਸ ਤਰ੍ਹਾਂ ਦੀਆਂ ਗੱਲਾਂ ਅੱਗੇ ਕਰ ਨਹੀਂ ਸੀ ਸਕਦੇ, ਸੰਕੋਚ ਹੁੰਦਾ ਸੀ ਅਖਬਾਰਾਂ 'ਚ ਲਿਖਣ ਤੇ ਜਾਂ ਰੇਡੀਓ ਤੇ ਬੋਲਣ ਤੇ, ਟੈਲੀਵਿਜ਼ਨ ਬੋਲਣ ਤੇ।
ਜੀ
ਉਹ ਫਿਰ ਉਦੋਂ ਕਾਲਪਨਿਕ ਢੰਗ ਨਾਲ, ਗਲਪ ਨਾਲ ਉਹ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਰੱਖੀਆਂ ਜਾਂਦੀਆਂ ਸੀਗੀਆਂ, ਪਰ ਉਹ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਹੁੰਦੀਆਂ ਵੀ, ਐਗਜ਼ਿਸਟ ਵੀ ਕਰਦੀਆਂ ਨੇ।
ਜੀ।
ਲੇਖਕ ਦੇ ਥਾਟ ਜਿਹੜੇ ਉਹ ਤੁਹਾਨੂੰ ਪਤਾ ਸਮਾਜ ਤੋਂ ਹੀ ਪ੍ਰੇਰਿਤ ਹੁੰਦੇ ਨੇ।
ਬਿਲਕੁਲ ਬਿਲਕੁਲ, ਆਸੇ ਪਾਸੇ ਉਹਨੇ ਲਿਆ ਹੁੰਦਾ ਜੀ। ਜੀ।